ਸੁਣੋ ਜੀ ਇਹਦਾ ਮਿਊਜ਼ਿਕ ਸਿਸਟਮ, ਇਹ ਵੀ ਨਾਲ ਹੀ ਦੇਣਾ ਜੀ।
ਬਹੁਤ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਬਾਈ ਜੀ, ਮੈਂ ਕਹਿੰਦਾ ਸਵਾਦ ਹੋ ਜੂ, ਧੰਨ ਧੰਨ ਹੋ ਜੂਗੀ। ਤੇ ਬਾਈ ਇਹਦਾ ਨੰਬਰ ਕਿੱਥੋਂ ਦਾ?
ਇਹ ਨੰਬਰ ਭਾਜੀ ਇਹ ਦੇ ਤੁਸੀਂ ਦੇਖ ਸਕਦੇ ਹੋ, ਵੀਹ ਦਿਨ ਪੁਰਾਣੀ ਗੱਡੀ ਹੈ, ਹਜੇ ਨੰਬਰ ਨਹੀਂ ਲੱਗਾ, ਪਰ ਨੰਬਰ ਜਲੰਧਰ ਦਾ ਤੁਹਾਨੂੰ ਲੱਗ ਕੇ ਮਿਲੇਗਾ।
ਲੱਗਿਆ ਨਹੀਂ ਹਲੇ।
ਵੀਹ ਦਿਨ ਪੁਰਾਣੀ, ਹਜ਼ਾਰ ਕਿਲੋਮੀਟਰ ਚੱਲੀ, ਦੋ ਹਜ਼ਾਰ ਪੱਚੀ ਸਵਿਫਟ L X I ਤੇ ਦੋ ਤੋਂ ਢਾਈ ਲੱਖ ਦਾ ਸਮਾਨ ਜਿਹੜਾ ਨਾਲ ਹੀ ਤੁਹਾਨੂੰ ਮਿਲਣਾ।
ਠੀਕ ਹੈ। ਹੂੰ
ਗਾਹਕ ਨੂੰ ਲਾ ਲਓ ਤੁਸੀਂ ਅੱਠ ਤੋਂ ਸਵਾ ਅੱਠ ਦੀ ਇਹ ਗੱਡੀ ਪੈ ਗਈ ਹੈ ਜੀ।
ਪੈ ਗਈ ਆ।
ਇਹ ਭਾਜੀ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਨਿਕਲੀ ਪੱਚੀ ਚ ਹੈ ਕੰਪਨੀਓਂ, ਫਸਟ ਓਨਰ ਦੀ ਕਾਰ ਹੈ ਜੀ, ਲੋਕਲ ਜਲੰਧਰ ਦਾ ਨੰਬਰ ਹੈ, ਟੌਪ ਮਾਡਲ ਗੱਡੀ ਹੈ, Z X ਪੈਟਰੋਲ ਆਟੋਮੈਟਿਕ, ਚੱਲੀ ਸਿਰਫ ਦਸ ਹਜ਼ਾਰ।
ਹੂੰ ਠੀਕ ਹੈ, ਕੀ ਬਾਤ ਹੈ।
ਤੇ ਕਾਰ ਦਾ ਕਲਰ ਤੁਸੀਂ ਦੇਖ ਸਕਦੇ ਹੋ ਜੀ, B M W five series ਚ ਆਂਦਾ ਜੀ, ਸੇਮ ਕਲਰ, ਉਹੀ ਕਲਰ ਤੁਹਾਨੂੰ ਅੱਜ ਅਸੀਂ Honda Amaze ਚ ਦੇ ਦਿਆਂਗੇ।
ਹੂੰ
ਗੱਡੀ ਦੀ ਤੁਸੀਂ ਗ੍ਰੇਸ ਚੈੱਕ ਕਰ ਸਕਦੇ ਹੋ, ਇੰਟੀਰੀਅਰ ਚੈੱਕ ਕਰੋ, ਪਲਾਸਟਿਕ ਵਗੈਰਾ ਕੁਝ ਵੀ ਨਹੀਂ ਉਤਰਿਆ, ਪੁਸ਼ ਬਟਨ ਸਟਾਰਟ ਗੱਡੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਥਾਰਾਂ ਵੀ ਮਿਲਣਗੀਆਂ, ਐਂਡੈਵਰ ਵੀ ਮਿਲ ਜਾਣਗੇ, ਇਨੋਵਾ ਕ੍ਰਿਸਟਾ ਵੀ ਮਿਲਣਗੀਆਂ, ਆਈ ਟਵੰਟੀ ਤੇ ਸਵਿਫਟ ਵੀ ਮਿਲ ਜੂ ਤੇ ਨਾਲ ਲਗਜ਼ਰੀ ਕਾਰਾਂ ਵੀ ਦੇਣੀਆਂ ਨੇ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ। ਇਹ ਤੁਸੀਂ ਵੀਡੀਓ ਐਂਡ ਤੱਕ ਦੇਖਿਓ, ਤੁਹਾਡੇ ਮਨਪਸੰਦ ਦੀ ਗੱਡੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜ਼ਰੂਰ ਮਿਲ ਜਾਣੀ ਹੈ। ਆਪਾਂ ਖੜੇ ਆ ਬਾਈ ਜੀ ਜਲੰਧਰ ਸ਼ਹਿਰ ਗੁਰੂ ਨਾਨਕ ਮੋਟਰ ਦੇ ਉੱਤੇ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਠੀਕ ਨੇ?
ਹਾਂਜੀ
ਤੇ ਭਾਜੀ ਰੇਟ ਕਿੱਦਾਂ ਦੇ ਰਹਿਣ ਵਾਲੇ ਨੇ ਆਪਣੇ?
ਭਾਈ, ਰੇਟ ਅੱਜ ਇੱਦਾਂ ਦੇ ਰਹਿਣ ਵਾਲੇ ਆ ਕਿ ਮਤਲਬ ਲੋਕਾਂ ਨੇ ਲਾਈਨਾਂ ਲਾ ਦੇਣੀਆਂ, ਗੱਡੀ ਚੱਲ ਜਾਣੀ, ਪਰ ਲੋਕ ਲੋਕਾਂ ਨੇ ਤਾਂ ਵੀ ਆਈ ਜਾਣਾ।
ਹੂੰ ਠੀਕ ਹੈ,
ਇਹ ਹੈਗੀ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ A six, ਨਿਕਲੀ ਸੋਲਾਂ ਦੇ ਵਿੱਚ। ਬਾਜ਼ਾਰ ਦਾ ਰੇਟ ਹੋਣਾ ਇਹਦਾ ਕੁਝ ਪੰਦਰਾਂ, ਸੋਲਾਂ, ਸਤਾਰਾਂ, ਪਰ ਆਪਣੇ ਕੋਲ ਸਿਰਫ ਇਹ ਗੱਡੀ ਮਿਲ ਜੂਗੀ ਅੱਜ ਬਹੁਤ ਹੀ ਮਤਲਬ ਵਧੀਆ ਰੇਟ ਤੇ, ਜੋ ਹੈਗਾ ਤੇਰਾਂ ਲੱਖ ਪਝੱਤਰ ਹਜ਼ਾਰ।
ਠੀਕ ਹੈ। ਤੇਰਾਂ ਲੱਖ ਪਝੱਤਰ ਹਜ਼ਾਰ ਦੀ,
ਹਾਂਜੀ, ਚੱਲੀ ਵੀ ਗੱਡੀ ਪਝੱਤਰ ਹਜ਼ਾਰ।
ਪੰਦਰਾਂ ਬਟਾ ਸੋਲਾਂ, ਪਝੱਤਰ ਹਜ਼ਾਰ ਸਿਰਫ ਚੱਲੀ ਹੋਈ A six ਨਵੀਂ ਸ਼ੇਪ ਵਾਲੀ ਕਾਰ ਆ ਬਾਈ। ਅੰਦਰੋਂ ਕਰੋ ਚੈੱਕ।
ਇਹ ਮੈਟ੍ਰਿਕਸ ਹੈ ਜੀ, ਟੈਕਨੋਲੋਜੀ ਹੈ, ਟੌਪ ਮਾਡਲ ਹੈ।
ਹੂੰ ਠੀਕ ਹੈ, ਇਹਦੇ ਵਿੱਚੋਂ ਸਕਰੀਨ ਇਦਾਂ ਮਤਲਬ ਬਾਹਰ ਨਿਕਲਦੇ ਨਾ।
ਹਾਂਜੀ, ਸਕਰੀਨ ਬਾਹਰ ਆਂਦੀ ਹੈ ਜੀ।
ਠੀਕ ਹੈ ਜੀ। ਤੇ ਗੱਡੀ ਬਾਈ ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਆ, ਕੋਈ ਸਕ੍ਰੈਚ ਡੈਂਟ ਨਹੀਂ ਹੈਗਾ।
ਬਹੁਤ ਨਵੀਂ ਕਾਰ ਹੈ ਜੀ, ਟਾਇਰ ਟੱਪਾ ਬਿਲਕੁਲ ਨਵਾਂ ਗੱਡੀ ਦਾ, ਬਹੁਤ ਹੀ ਨਵੀਂ ਕਾਰ ਹੈ।
ਹੂੰ ਤੇਰਾਂ ਲੱਖ ਪਝੱਤਰ ਹਜ਼ਾਰ।
ਤੇਰਾਂ ਲੱਖ ਪਝੱਤਰ ਹਜ਼ਾਰ। ਜੇ ਜਿਹੜਾ ਭਾਈ ਦੀ ਵੀਡੀਓ ਦੇਖ ਕੇ ਆਏਗਾ, ਉਹਨੂੰ ਮਾਨਤਾਨ ਕਰਕੇ ਲਾਸਟ ਗੱਡੀ ਆਪਾਂ ਦੇ ਦਾਂਗੇ ਤੇਰਾਂ ਲੱਖ ਰੁਪਏ ਦੀ।
ਲਓ ਜੀ, ਪਝੱਤਰ ਹਜ਼ਾਰ ਦਾ ਬਾਈ ਜੀ ਵੱਡਾ ਮਾਨਤਾਨ ਤੁਹਾਡਾ ਕੀਤਾ ਜਾਊਗਾ, ਤੇਰਾਂ ਲੱਖ ਦੀ ਗੱਡੀ ਮਿਲ ਜੂ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ?
ਇਹ ਡਾਊਨ ਪੇਮੈਂਟ ਭਾਈ ਲੱਗੂਗੀ ਅਰਾਊਂਡ ਲਾ ਕੇ ਚਲੋ ਤੁਸੀਂ ਛੇ ਤੋਂ ਸੱਤ ਲੱਖ।
ਛੇ ਸੱਤ ਲੱਖ ਲੈ ਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਖੜੀ ਆ Q five, ਦੱਸਿਓ ਵੀਰੇ।
ਇਹ ਭਾਜੀ Q five ਹੈ ਜੀ, ਸਿਰਫ ਔਰ ਸਿਰਫ ਪੰਜਾਹ ਹਜ਼ਾਰ ਚੱਲੀ ਹੈ, ਫਸਟ ਓਨਰ ਗੱਡੀ ਹੈ, ਲੋਕਲ ਜਲੰਧਰ ਦਾ ਨੰਬਰ ਹੈ, Q five two point zero engine ਵਾਲੀ ਹੈ ਜੀ।
ਠੀਕ ਹੈ।
ਐਵਰੇਜ ਪੱਖੋਂ ਬਹੁਤ ਵਧੀਆ ਕਾਰ ਹੈ, ਫਸਟ ਓਨਰ ਦੀ ਕਾਰ ਹੈ।
ਹੂੰ
ਤੁਸੀਂ ਦੇਖੋ ਕਾਰ ਦੀ ਕੰਡੀਸ਼ਨ ਬਿਲਕੁਲ ਹੀ ਬ੍ਰੈਂਡ ਨਿਊ।
ਟਾਇਰ ਬਿਲਕੁਲ ਨਵੇਂ, ਟਾਇਰ ਬਿਲਕੁਲ ਨਵੇਂ ਪਏ ਹੋਏ ਨੇ ਬਾਈ ਜੀ। Q five first owner ਦੀ ਕਾਰ, ਕਰੋ ਜੀ ਚੈੱਕ। ਚੱਲੀ ਕਿੰਨੀ ਹੈ ਵੀਰੇ?
ਇਹ ਚੱਲੀ ਹੈ ਜੀ ਪੰਜਾਹ ਹਜ਼ਾਰ, ਬਿਲਕੁਲ ਜੈਨੂਅਨ ਤੇ ਬਿਲਕੁਲ ਹੀ ਸਾਫ਼ ਸੁਥਰੀ ਕਾਰ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਵੀਰੇ। ਤੇ ਇਹਦੇ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਹੈ ਜੀ ਸਾਢੇ ਨੌ ਲੱਖ ਰੁਪਇਆ। ਜਿਹੜਾ ਵੀ ਬੰਦਾ ਭਾਈ ਦੀ ਵੀਡੀਓ ਦੇਖ ਕੇ ਆਏਗਾ, ਉਹਨੂੰ ਲਾਸਟ ਆਪਾਂ ਦੇ ਦਿਆਂਗੇ ਜੀ ਨੌ ਲੱਖ ਤੇ ਵੀਹ ਹਜ਼ਾਰ ਦੀ।
ਨੌ ਲੱਖ ਵੀਹ ਹਜ਼ਾਰ ਦੀ Q five ਮਿਲ ਜੂ, ਉਹ ਵੀ ਪਹਿਲੇ ਨਾਂ ਦੀ। ਤੇ ਡਾਊਨ ਪੇਮੈਂਟ ਕਿੰਨੀ?
ਇਹਦੀ ਡਾਊਨ ਪੇਮੈਂਟ ਭਾਜੀ ਤਿੰਨ ਤੋਂ ਚਾਰ ਲੱਖ।
ਲਓ ਜੀ ਲੈ ਆਓ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਬਾਈ ਜੀ ਈ ਕਲਾਸ ਮਰਸੀਡੀਜ਼, ਦੱਸਿਓ ਵੀਰੇ।
ਇਹ ਭਾਜੀ ਜਿਹੜੀ ਸ਼ੇਪ ਹੈ ਨਾ, ਇਹ ਸ਼ੇਪ ਮਾਰਕੀਟ 'ਚ ਇੱਕ ਤਾਂ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਸ਼ਾਰਟੇਜ ਦੇ ਵਿੱਚ ਹੈ, ਪਲੱਸ ਜੇ ਕਿਸੇ ਕੋਲ ਖੜੀ ਹੈ ਤਾਂ ਲੋਕੀ ਰੇਟ ਮੰਗਦੇ ਆ ਬਾਰਾਂ ਤੇਰਾਂ ਇਦਾਂ।
ਹੂੰ ਜੀ।
ਇਹ ਮਾਡਲ ਰਹਿਣ ਵਾਲਾ ਜੀ ਚੌਦਾਂ, ਅੱਸੀ ਹਜ਼ਾਰ ਜੈਨੂਅਨ ਕੰਪਨੀ ਰਿਕਾਰਡ ਦੇ ਨਾਲ ਗੱਡੀ ਚੱਲੀ ਹੋਈ ਹੈ ਤੇ ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਸਿਰਫ ਔਰ ਸਿਰਫ ਸਾਢੇ ਨੌਂ ਲੱਖ ਰੁਪਏ ਦੀ।
ਹੂੰ ਕੀ ਬਾਤ ਹੈ, ਸਾਢੇ ਨੌਂ ਲੱਖ ਦੀ ਚੌਦਾਂ ਮਾਡਲ ਈ ਕਲਾਸ ਕਾਰ। ਇਹ E ਦੋ ਸੌ ਵੀਹ ਆ ਦੋ ਸੌ ਪੰਜਾਹ ਆ?
E ਦੋ ਸੌ ਪੰਜਾਹ ਹੈ ਜੀ।
E ਦੋ ਸੌ ਪੰਜਾਹ ਆ ਵੀਰੇ, ਕਰੋ ਚੈੱਕ ਅੰਦਰੋਂ।
ਔਰ ਇਹ ਨਹੀਂ ਕਿ ਜੇ ਰੇਟ ਘੱਟ ਹੈ ਤਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਹੈ। ਗੱਡੀ ਦੀ ਕੰਡੀਸ਼ਨ ਤੁਸੀਂ ਆਪਣੇ ਅੱਖੀ ਦੇਖੋ, ਆ ਕੇ ਦੇਖੋ, ਪਰਖੋ, ਸਾਰੀਆਂ ਚੀਜ਼ਾਂ ਚੈੱਕ ਕਰੋ।
ਹੂੰ ਹੂੰ
ਪੂਰੀ ਬੰਪਰ ਟੂ ਬੰਪਰ ਸੀਲਡ ਗੱਡੀ ਹੈ।
ਠੀਕ ਹੈ।
ਸਾਢੇ ਨੌਂ ਲੱਖ ਰੁਪਏ ਦੀ। ਭਾਈ ਦੀ ਵੀਡੀਓ ਦੇਖ ਕੇ ਜਿਹੜਾ ਵੀ ਆਏਗਾ, ਇਹ ਵੀ ਦੇ ਦਿਆਂਗੇ ਜੀ ਨੌਂ ਲੱਖ ਵੀਹ ਹਜ਼ਾਰ ਦੀ।
ਲਓ ਜੀ, ਨੌਂ ਲੱਖ ਵੀਹ ਹਜ਼ਾਰ ਚ ਮਰਸੀਡੀਜ਼ ਵਾਲੇ ਬਣਾ ਦੇਣਾ ਤੁਹਾਨੂੰ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਆ?
ਇਹਦੇ ਵਾਸਤੇ ਵੀ ਜੀ ਦੋ ਤੋਂ ਤਿੰਨ ਲੱਖ ਰੁਪਇਆ।
ਦੋ ਤੋਂ ਤਿੰਨ ਲੱਖ ਰੁਪਈਆ ਲਿਆਓ ਬਾਈ ਜੀ। ਜੇ ਤੁਸੀਂ ਥਾਰ ਲੈਣਾ ਚਾਹੁੰਦੇ ਹੋ, ਥਾਰ ਦੇ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਥਾਰਾਂ ਵੀ ਦੋ ਖੜੀਆਂ ਨੇ, ਚਿੱਟੀ ਤੇ ਗ੍ਰੇ। ਪਹਿਲਾਂ ਆਪਾਂ ਚਿੱਟੀ ਦਿਖਾਉਣੇ ਆ, ਦੱਸੋ ਵੀਰੇ।
ਇਹ ਭਾਜੀ ਹੈਗੀ ਹੈ ਜੀ ਡਾਕਟਰ ਸਾਹਿਬ ਦੀ ਕਾਰ ਹੈ, ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੈ, ਚੌਵੀ ਮਾਡਲ, four by two petrol automatic, ਪਹਿਲੇ ਨਾਂ ਦੀ ਗੱਡੀ।
ਜੀ, ਫੋਰ ਬਾਈ ਟੂ ਫੋਰ ਬਾਈ ਟੂ ਪੈਟਰੋਲ ਦੇ ਵਿੱਚ ਆਟੋਮੈਟਿਕ ਬਾਈ ਜੀ।
ਇੰਸ਼ੋਰੈਂਸਾਂ ਦੋਵੇਂ ਗੱਡੀਆਂ ਦੀਆਂ ਤਾਜ਼ੀਆਂ ਤਾਜ਼ੀਆਂ ਫੁੱਲ ਹੋਈਆਂ ਹੋਈਆਂ।
ਹੂੰ ਸਿਰਫ ਸੱਤ ਹਜ਼ਾਰ ਚੱਲੀ,
ਗੱਡੀ ਦੀ ਕੰਡੀਸ਼ਨ ਦੇਖੋ, ਸੱਤ ਹਜ਼ਾਰ ਚੱਲੀ ਆ ਬਸ।
ਪਹਿਲੇ ਨਾਂ ਦੀ ਕਾਰ, ਸਕ੍ਰੈਚਲੈਸ ਬਾਈ ਜੀ, ਐਕਸਟਰਾ ਆਰਡੀਨਰੀ ਕਾਰ। ਕਰੋ ਜੀ ਚੈੱਕ, ਸੱਤਰ ਮੈਟਿੰਗ ਲੱਗੀ ਹੋਈ ਆ ਗੱਡੀ ਦੇ ਵਿੱਚ। ਤੇ ਭਾਜੀ ਦਾ ਰੇਟ ਕੀ ਆ?
ਇਹ ਭਾਈ ਦੇ ਦਿਆਂਗੇ ਜੀ ਸਵਾ ਤੇਰਾਂ ਲੱਖ ਰੁਪਏ ਦੀ।
ਸਵਾ ਤੇਰਾਂ ਲੱਖ ਦੀ, ਚੌਵੀ ਮਾਡਲ, ਸਿਰਫ ਸੱਤ ਹਜ਼ਾਰ ਚੱਲੀ, ਪਹਿਲੇ ਨਾਂ ਦੀ, ਫੋਰ ਬਾਈ ਟੂ ਆਟੋਮੈਟਿਕ ਪੈਟਰੋਲ ਦੀ ਥਾਰ।
ਹਾਂਜੀ, ਇਹ ਇਹਦੇ 'ਚ ਭਾਜੀ ਤੁਸੀਂ ਲਾ ਕੇ ਚੱਲੋ ਲੱਖ ਤੋਂ ਦੋ ਲੱਖ ਰੁਪਇਆ।
ਤੇ ਡਾਊਨ ਪੇਮੈਂਟ ਕਿੰਨੀ? ਲੈ ਆਓ ਜੀ। ਤੇ ਅੱਗੇ ਆ ਗਈ ਗ੍ਰੇ।
ਇਹ ਭਾਜੀ ਚੱਲੀ ਆ ਪੰਜ ਹਜ਼ਾਰ, ਇਹ ਵੀ ਪਹਿਲੇ ਨਾਂ ਦੀ ਗੱਡੀ ਹੈ ਜੀ, ਅੰਮ੍ਰਿਤਸਰ ਦਾ ਨੰਬਰ ਹੈ, ਪੰਜ ਹਜ਼ਾਰ ਚੱਲੀ, four by two automatic petrol Thar.
ਹੂੰ ਹੂੰ
ਇਹਦੀ ਵੀ ਇੰਸ਼ੋਰੈਂਸ ਤਾਜ਼ੀ ਫੁੱਲ ਹੋਈ ਹੈ, ਜੈਨੂਅਨ ਪੰਜ ਹਜ਼ਾਰ ਚੱਲੀ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਆਪਣੇ ਅੱਖੀਂ।
ਇਹ ਵੀ ਚੌਵੀ ਮਾਡਲ ਹੈ।
ਇਹ ਵੀ ਚੌਵੀ ਮਾਡਲ ਹੈ।
ਚੌਵੀ ਮਾਡਲ, ਪੰਜ ਹਜ਼ਾਰ ਚੱਲੀ, ਪੈਟਰੋਲ ਆਟੋਮੈਟਿਕ, ਪਹਿਲੇ ਨਾਂ ਦੀ, ਕੰਡੀਸ਼ਨ ਇਹ ਵੀ ਸ਼ੋਰੂਮ ਹੀ ਆ। ਉਹ ਸੱਤ ਹਜ਼ਾਰ ਚੱਲੀ ਸੀ, ਗ੍ਰੇ ਪੰਜ ਹਜ਼ਾਰ ਚੱਲੀ ਆ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਤੇਰਾਂ ਲੱਖ ਰੁਪਇਆ।
ਤੇਰਾਂ ਲੱਖ, ਠੀਕ ਹੈ।
ਹਾਂਜੀ, ਇਹਦੇ ਵਾਸਤੇ ਵੀ ਲੱਖ ਤੋਂ ਦੋ ਲੱਖ ਡਾਊਨ ਪੇਮੈਂਟ।
ਤੇ ਇਹਦੇ ਵਾਸਤੇ ਵੀ ਦੋ ਲੱਖ ਰੁਪਇਆ ਲੈ ਆਓ ਜੀ, ਦੋ ਲੱਖ। ਅੱਗੇ ਗੱਡੀ ਬਾਈ ਜੀ ਖੜੀ ਆ ਸਕੋਡਾ ਦੀ ਕੁਸ਼ਾਕ, ਦੱਸਿਓ ਜੀ।
ਇਹ ਭਾਜੀ ਬਹੁਤ ਹੀ ਛੋਟੇ ਰੇਟ ਦੇ ਵਿੱਚ ਤੁਹਾਨੂੰ ਉੱਚੇ ਮਾਡਲ 'ਚ ਲਗਜ਼ਰੀ ਕਾਰ ਵਾਲੀ ਫੀਲ ਅਸੀਂ ਦੇ ਦਿਆਂਗੇ।
ਹੂੰ
ਦਿੱਲੀ ਜਾਣਾ ਲੈ ਜਾਓ, ਜਿੱਥੇ ਜਾਣਾ ਲੈ ਜਾਓ। ਸੱਠ ਹਜ਼ਾਰ ਚੱਲੀ ਆ, ਬਾਈ ਮਾਡਲ ਕੁਸ਼ਾਕ ਐਂਬੀਸ਼ਨ ਪੈਟਰੋਲ ਮੈਨੂਅਲ, ਇਹ ਦੇ ਦਿਆਂਗੇ ਜੀ ਸਾਢੇ ਨੌਂ ਲੱਖ ਰੁਪਏ ਦੀ।
ਲਓ ਜੀ, ਸਾਢੇ ਨੌਂ ਲੱਖ ਦੇ ਵਿੱਚ ਤੁਹਾਨੂੰ ਉੱਚੀ ਤੇ ਖੁੱਲੀ ਡੁੱਲੀ ਕਾਰ ਮਿਲ ਜੂ, ਉਹ ਵੀ ਸਕੋਡਾ ਦੀ। ਟਾਇਰਾਂ ਦੀ ਕੰਡੀਸ਼ਨ ਨਵਿਆਂ ਵਰਗੀ, ਕਰੋ ਜੀ ਚੈੱਕ, ਬਿਲਕੁਲ ਆਲ ਓਰੀਜਨਲ ਕਾਰ ਹੈ।
ਬਿਲਕੁਲ ਓਰੀਜਨਲ ਜੀ, ਪੂਰੀ ਤੁਹਾਨੂੰ ਆਡੀ ਮਰਸੀਡੀ ਵਾਲੀ ਫੀਲ ਹੀ ਆਉਣ ਵਾਲੀ ਹੈ ਤੇ ਰੇਟ ਬਹੁਤ ਛੋਟਾ ਜਿਹਾ।
ਬਿਲਕੁਲ। ਤੇ ਡਾਊਨ ਪੇਮੈਂਟ ਕਿੰਨੀ ਦੀ?
ਇਹਦੇ ਵਾਸਤੇ ਜੀ ਡਾਊਨ ਪੇਮੈਂਟ ਤੁਹਾਨੂੰ ਚਾਹੀਦੀ ਹੈ ਜੀ ਉਹੀ ਦੋ ਤੋਂ ਤਿੰਨ ਲੱਖ ਰੁਪਇਆ, ਲੈ ਆਓ ਤੇ ਲੈ ਜਾਓ ਗੱਡੀ।
ਤੇ ਰੇਟ ਕਿੰਨਾ ਕਿਹਾ ਸੀ ਦਾ ਆਪਾਂ?
ਇਹਦਾ ਸਾਢੇ ਨੌਂ ਲੱਖ ਰੁਪਇਆ।
ਸਾਢੇ ਨੌਂ ਲੱਖ ਦੇ ਵਿੱਚੋਂ ਦੋ ਤਿੰਨ ਲੱਖ ਰੁਪਈਆ ਡਾਊਨ ਪੇਮੈਂਟ। ਅੱਗੇ ਆ ਗਈ ਕੀਆ ਦੀ ਸੈਲਟੋਸ।
ਇਹ ਭਾਈ ਸੈਲਟੋਸ ਹੈਗੀ ਹੈ ਕਹਿਣ ਨੂੰ ਇੱਕੀ ਮਾਡਲ, ਪਰ ਗੱਡੀ ਚੱਲੀ ਹੈ ਸਿਰਫ ਵੀਹ ਵੀਹ ਹਜ਼ਾਰ ਤੇ ਕੰਪਨੀ ਰਿਕਾਰਡ ਸਾਰਾ ਹੈਗਾ ਗੱਡੀ ਦਾ।
ਹੂੰ ਓਕੇ।
ਇਹ ਕਹਿਣ ਨੂੰ ਇੱਕੀ ਮਾਡਲ ਹੈ ਪਰ ਕੰਡੀਸ਼ਨ ਪੱਚੀ ਮਾਡਲ ਵਰਗੀ ਹੈ। ਵੀ ਜੇ ਤੁਸੀਂ ਏਜੰਸੀ ਜਾ ਰਹੇ ਹੋ, ਮੈਂ ਕਹਾਂਗਾ ਰੁਕ ਜਾਓ ਤੇ ਆਹ ਗੱਡੀ ਇੱਕ ਵਾਰ ਜ਼ਰੂਰ ਪਹਿਲਾਂ ਦੇਖਿਓ, ਫੇਰ ਜਾਇਓ ਏਜੰਸੀ।
ਹੂੰ ਹਾਂ
ਇੱਕੀ ਮਾਡਲ ਦੀ ਸਨਰੂਫ ਵਾਲੀ ਹੈ ਜੀ, ਐਚ ਟੀ ਐਕਸ।
ਠੀਕ ਹੈ,
ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ। ਇਹਦਾ ਜਿਹੜਾ ਇੰਟੀਰੀਅਰ ਹੈ ਜੀ ਉਹ ਵੀ ਦੇਖੋ, ਵਧੀਆ ਬੇਜ ਕਲਰ ਵਾਲਾ ਹੈ ਜੀ।
ਕਰੋ ਜੀ ਚੈੱਕ। ਹੂੰ
ਪੂਰੀ ਇਹ ਵੀ ਲਗਜ਼ਰੀ ਕਾਰ ਵਾਲੀ ਫੀਲ ਦੇਗੀ, ਸਿਰਫ ਵੀਹ ਹਜ਼ਾਰ ਚੱਲੀ।
ਓਨਰ ਫਸਟ ਹੈ?
First owner.
ਇੱਕੀ ਮਾਡਲ, ਪਹਿਲੇ ਨਾਂ ਦੀ H T X।
ਹਾਂਜੀ।
ਠੀਕ ਹੈ।
ਇਹ ਆਟੋਮੈਟਿਕ ਆਟੋਮੈਟਿਕ ਹੈ, ਨੰਬਰ ਪੇਡ, ਲੱਖ ਰੁਪਏ ਦਾ ਤੁਹਾਨੂੰ ਨਾਲ ਹੀ ਦਵਾਂਗੇ, ਕੋਈ ਐਕਸਟਰਾ ਪੈਸੇ ਨਹੀਂ ਚਾਰਜ ਕਰਾਂਗੇ।
ਨੰਬਰ ਪੇਡ।
ਇਹ ਸਾਢੇ ਬਾਰਾਂ ਲੱਖ ਰੁਪਏ ਦੀ ਗੱਡੀ ਹੈ ਜੀ ਇਹ।
ਪੈਟਰੋਲ ਦੀ ਕਾਰ ਹੈ?
ਪੈਟਰੋਲ ਦੀ ਕਾਰ ਹੈ।
ਸਾਢੇ ਬਾਰਾਂ ਲੱਖ ਦੀ ਗੱਡੀ ਮਿਲ ਜੂ। ਡਾਊਨ ਪੇਮੈਂਟ?
ਇਹਦੇ ਵਾਸਤੇ ਵੀ ਭਾਜੀ ਉਹੀ ਦੋ ਤੋਂ ਤਿੰਨ ਲੱਖ ਰੁਪਇਆ ਲੈ ਆਓ, ਡਾਊਨ ਪੇਮੈਂਟ ਤੇ ਗੱਡੀ ਲੈ ਜਾਓ।
ਲਓ ਜੀ, ਇਹ ਵੀ ਸਕ੍ਰੈਚਲੈਸ ਕਾਰ ਆ ਬਾਈ ਜੀ, ਕਿਤੇ ਕੋਈ ਸਕ੍ਰੈਚ ਨਹੀਂ ਹੈਗਾ ਮਾਈਨਰ ਜਾ ਵੀ। ਤੇ ਇੱਧਰ ਲਿਆ ਮਿੱਤਰਾ, ਫੋਰਚੂਨਰ ਖੜਿਆ ਇੱਧਰ ਤਰਾਨਵੇਂ ਤਰਾਨਵੇਂ। ਦੱਸਿਓ ਵੀਰੇ।
ਇਹ ਭਾਜੀ ਅੱਸੀ ਬਿਆਸੀ ਹਜ਼ਾਰ ਚੱਲਿਆ ਹੋਇਆ ਹੈ।
ਹੂੰ
ਚੌਦਾਂ ਮਾਡਲ, ਫੋਰ ਬਾਈ ਟੂ ਆਟੋਮੈਟਿਕ, ਦੂਜੇ ਨਾਂ ਦੀ ਗੱਡੀ ਹੈ ਜੀ।
ਹੂੰ
ਜਲੰਧਰ ਦਾ ਨੰਬਰ ਹੈ। ਇਹ ਤੁਹਾਨੂੰ ਬਹੁਤ ਹੀ ਛੋਟੇ ਜਿਹੇ ਰੇਟ 'ਚ ਦੇ ਦਾਂਗੇ, ਗਿਆਰਾਂ ਲੱਖ ਤੇ ਪਝੱਤਰ ਹਜ਼ਾਰ ਦੀ।
ਕੀ ਬਾਤ ਹੈ, ਗਿਆਰਾਂ ਲੱਖ ਪਝੱਤਰ ਹਜ਼ਾਰ ਚ ਚੌਦਾਂ ਮਾਡਲ, ਤਰਾਨਵੇਂ ਤਰਾਨਵੇਂ ਪੇਡ ਨੰਬਰ, ਫੋਰ ਬਾਈ ਟੂ ਦੇ ਵਿੱਚ ਆਟੋਮੈਟਿਕ। ਅੰਦਰੋਂ ਚੈੱਕ ਕਰੋ ਬਾਈ ਜੀ, ਕੰਡੀਸ਼ਨ ਬਿਲਕੁਲ ਨਵੇਂ ਵਰਗੀ ਆ, ਐਂਡਰੋਇਡ ਪਲੇਅਰ ਤੱਕ ਗੱਡੀ ਦੇ ਵਿੱਚ ਲੱਗਿਆ ਹੋਇਆ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ ਵੀਰੇ ਦੀ?
ਇਹਦੇ ਵਾਸਤੇ ਭਾਜੀ ਲੈ ਆਓ ਤੁਸੀਂ ਉਹੀ ਫਿਰ ਤੋਂ ਤਿੰਨ ਤੋਂ ਚਾਰ ਲੱਖ, ਇਹ ਤੋਂ ਵੱਧ ਅਸੀਂ ਤੁਹਾਡੇ ਪੈਸੇ ਨਹੀਂ ਖਰਚਣੇ।
ਤਿੰਨ ਤੋਂ ਚਾਰ ਲੱਖ ਰੁਪਏ ਲਿਆਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਇਨੋਵਾ ਕ੍ਰਿਸਟਾ। ਦੱਸਿਓ ਵੀਰੇ।
ਇਹ ਜੀ ਕ੍ਰਿਸਟਾ ਹੈਗੀ ਹੈ ਜੀ ਇੱਕੀ ਮਾਡਲ ਦੀ, ਜੀ ਆਟੋਮੈਟਿਕ। ਆਟੋਮੈਟਿਕ ਗੱਡੀ ਤੁਹਾਨੂੰ ਪਤਾ ਜਿਹੜੇ ਲੱਭਦੇ ਆ, ਲੱਭਿਆ ਮਿਲਦੀ ਨਹੀਂ, ਪਰ ਅੱਜ ਤੁਹਾਡੇ ਲਈ ਲੈ ਆਏ ਆ ਅਸੀਂ ਬਾਰਾਂ ਬਾਰਾਂ।
ਹੂੰ
ਇਹ ਵੀ ਪੇਡ ਨੰਬਰ ਹੈ ਜੀ, ਪੇਡ ਨੰਬਰ ਦੇ ਨਾਲ ਹੀ ਗੱਡੀ ਦਵਾਂਗੇ, ਕੋਈ ਵੱਧ ਪੈਸੇ ਨਹੀਂ ਲਵਾਂਗੇ।
ਹਾਂ ਹੂੰ
ਫਸਟ ਓਨਰ ਦੀ ਗੱਡੀ ਹੈ, ਨੱਬੇ ਹਜ਼ਾਰ ਚੱਲੀ ਹੈ। ਇਹਦਾ ਰੇਟ ਹੈਗਾ ਜੀ ਸਾਢੇ ਅਠਾਰਾਂ ਲੱਖ ਰੁਪਇਆ।
ਲਓ ਜੀ, ਸਾਢੇ ਅਠਾਰਾਂ ਲੱਖ ਦੇ ਵਿੱਚ ਆਟੋਮੈਟਿਕ ਕਾਰ।
ਸੀਟ ਕਵਰ ਚੈੱਕ ਕਰੋ ਗੱਡੀ ਨੂੰ ਕਿੰਨੇ ਜ਼ਬਰਦਸਤ ਪਏ ਆ।
ਬਿਲਕੁਲ ਲੈਦਰ ਦੇ ਸੀਟ ਕਵਰ ਬਹੁਤ ਵਧੀਆ, ਕੈਪਟਨ ਸੀਟ ਵਾਲੀ ਕਾਰ ਹੈ ਆਟੋਮੈਟਿਕ ਦੇ ਵਿੱਚ। ਆਟੋਮੈਟਿਕ ਕ੍ਰਿਸਟਾ ਹੋ ਚੁੱਕੀਆਂ ਨੇ ਬੰਦ, ਪਰ ਤੁਹਾਡੇ ਵਾਸਤੇ ਲੈ ਆਂਦੀ ਬਾਈ ਜੀ ਵਧੀਆ ਕੰਡੀਸ਼ਨ ਦੇ ਵਿੱਚ ਸ਼ੋਰੂਮ ਤੇ ਬਾਈ
ਗੱਡੀ ਤੁਸੀਂ ਬਾਡੀ ਲਾਈਨ ਚੈੱਕ ਕਰੋ, ਕਿਤੇ ਕੋਈ ਸਕ੍ਰੈਚ ਲੱਭ ਜਾਏਗਾ ਅਸੀਂ ਜ਼ਿੰਮੇਵਾਰ ਹਾਂ। ਗੱਡੀ ਚੈੱਕ ਕਰੋ, ਇਹਦੇ ਵਾਸਤੇ ਵੀ ਬਹੁਤ ਹੈ।
ਇਹਦੇ ਵਾਸਤੇ ਢਾਈ ਤਿੰਨ ਲੱਖ ਰੁਪਏ ਬਹੁਤ ਆ। ਢਾਈ ਤਿੰਨ ਲੱਖ ਰੁਪਇਆ ਲੈ ਆਇਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਵਾਈਟ ਕਲਰ ਦੇ ਵਿੱਚ, ਦੱਸਿਓ ਜੀ।
ਇਹ ਹੁਣ ਆਪਾਂ ਤੁਹਾਨੂੰ ਆਟੋਮੈਟਿਕ ਦਿਖਾਈ ਸੀ, ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਮੈਨੂਅਲ, ਬਾਈ ਮਾਡਲ ਦੀ, ਪੱਚੀ ਹਜ਼ਾਰ ਚੱਲੀ। ਇਹ ਵੀ ਦੋ ਪੁਆਇੰਟ ਚਾਰ ਜੀ ਆਟੋ ਹੈ ਜੀ, ਫਸਟ ਓਨਰ ਗੱਡੀ ਹੈ।
ਹੂੰ ਠੀਕ ਹੈ,
ਕਾਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਵੀ ਕੈਪਟਨ ਸੀਟਾਂ ਵਾਲੀ ਹੈ ਵਾਈਟ ਕਲਰ 'ਚ, ਤੇ ਇਹਨੂੰ ਬਹੁਤ ਹੀ ਵਧੀਆ ਕੁਆਲਿਟੀ ਦੇ ਲੈਦਰ ਦੇ ਸੀਟ ਕਵਰ ਪਏ ਆ। ਤੁਸੀਂ ਚੈੱਕ ਕਰ ਸਕਦੇ ਹੋ ਆਪ ਹੀ ਲੈਦਰ ਦੀ ਕੁਆਲਿਟੀ।
ਬਿਲਕੁਲ
ਇੱਕ ਤਾਂ ਹੁੰਦੀ ਹੈ ਹਲਕੀ ਲੈਦਰ, ਪਰ ਇਹਨੂੰ ਬਿਲਕੁਲ ਮੋਟੀ ਲੈਦਰ ਜੋ ਵਧੀਆ ਕੁਆਲਿਟੀ ਹੁੰਦੀ ਉਹ ਵਾਲੀ ਪਈ ਹੈ।
ਸੱਤਰ ਮੈਟ ਤੇ ਕੰਡੀਸ਼ਨ ਬਾਈ ਜੀ ਬਹੁਤ ਹੀ ਜ਼ਿਆਦਾ ਐਕਸਟਰਾ ਆਰਡੀਨਰੀ, ਬਾਈ ਮਾਡਲ ਕਾਰ, ਮੈਨੂਅਲ ਜੀ ਫੋਰ।
ਬਾਈ ਮਾਡਲ ਕਾਰ,
ਤੇ ਭਾਜੀ
ਪੱਚੀ ਹਜ਼ਾਰ ਚੱਲੀ ਹੈ ਤੇ ਇਹਦਾ ਰੇਟ ਹੈਗਾ ਜੀ ਸਵਾ ਅਠਾਰਾਂ ਲੱਖ ਰੁਪਇਆ।
ਹਾਂ ਸਵਾ ਅਠਾਰਾਂ ਤੇ ਸਵਾ ਦੋ ਬਹੁਤਾ ਕਿ ਜ਼ਿਆਦਾ?
ਹਾਂਜੀ, ਬਹੁਤ ਹੈ, ਬਹੁਤ ਹੈ।
ਸਵਾ ਦੋ ਹੀ ਲਿਆਓ ਜੇ ਥੋੜੀ ਪ੍ਰੋਫਾਈਲ ਵਧੀਆ, ਨਹੀਂ ਥੋੜੀ ਜਿਹੀ ਡਾਊਨ ਪੇਮੈਂਟ ਵੱਧ ਲੱਗੂਗੀ। ਅੱਗੇ ਆ ਗਿਆ ਐਂਡੈਵਰ ਬਾਈ।
ਇਹ ਜੀ ਇੰਡੇਵਰ ਮਤਲਬ ਲਾ ਲਓ ਵੀ ਜੇ ਆਪਾਂ ਇਸ ਟਾਈਮ ਇੰਡੇਵਰ ਆਂਦਾ ਹੁੰਦਾ ਤਾਂ ਪੱਚੀ ਮਾਡਲ ਦਾ ਇਦਾਂ ਦਾ ਹੀ ਮਿਲਣਾ ਸੀਗਾ। ਪਝੱਤਰ ਹਜ਼ਾਰ ਚੱਲਿਆ, ਕੰਪਨੀ ਰਿਕਾਰਡ ਦੇ ਨਾਲ, ਮੇਰੀ ਗਾਰੰਟੀ ਹੈ, ਜਿੱਥੇ ਮਰਜ਼ੀ ਲੈ ਜਾਓ।
ਹੂੰ
ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਡਾਕਟਰ ਸਾਹਿਬ ਦੀ ਗੱਡੀ ਹੈ।
ਓਕੇ,
ਇਹ ਵੀ ਦੇਖ ਸਕਦੇ ਹੋ, ਤਿੰਨ ਪੁਆਇੰਟ ਦੋ ਫੋਰ ਬਾਈ ਫੋਰ ਆਟੋ ਪਾਰਕ ਵਾਲਾ ਟਾਈਟੇਨੀਅਮ ਪਲੱਸ ਟੌਪ ਮਾਡਲ ਹੈ,
ਉੱਨੀ ਮਾਡਲ, ਉੱਨੀ ਮਾਡਲ ਸਭ ਤੋਂ ਟੌਪ ਆ ਬਾਈ, ਇਦੋਂ ਉੱਪਰ ਦੀ ਕੁਝ ਨਹੀਂ ਆਉਂਦਾ।
ਉੱਨੀ ਮਾਡਲ।
ਫੋਰ ਬਾਈ ਫੋਰ ਆਟੋਮੈਟਿਕ ਤਿੰਨ ਪੁਆਇੰਟ ਦੋ ਦੇ ਵਿੱਚ।
ਟਾਇਰ ਤੁਸੀਂ ਦੇਖ ਸਕਦੇ ਹੋ, ਇਹਨੂੰ ਮਹਿੰਗੇ ਵਾਲੇ ਪਏ ਆ ਜੀ ਸੀਏਟ ਦੇ, ਚੈੱਕ ਕਰੋ ਟਾਇਰ।
ਬਿਲਕੁਲ।
ਬਿਲਕੁਲ ਨਵੇਂ ਟਾਇਰ। ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ, ਟਾਇਰ ਸਭ ਦੇ ਨਵੇਂ ਆ। ਖਰਚਾ ਤੁਹਾਡਾ ਕੋਈ ਨਹੀਂ ਹੋਣਾ, ਬਸ ਤੁਸੀਂ ਪੈਸੇ ਦੇਣੇ ਆ, ਗੱਡੀ ਚਲਾਣੀ ਹੈ।
ਬਾਕੀ ਤੁਹਾਨੂੰ- ਤੁਹਾਨੂੰ ਕੈਮਰੇ ਦੇ ਵਿੱਚ ਵੀ ਦਿਖਦਾ ਹੋਣਾ ਬਾਈ ਜੀ, ਗੱਡੀ ਦੀ ਚਮਕ ਬਹੁਤ ਜ਼ਿਆਦਾ ਆ।
ਹਾਂਜੀ।
ਤੇ ਰੇਟ ਕੀ ਹੈ ਵੀਰੇ ਇਹਦਾ?
ਇਹ ਸੈਰਾਮਿਕ ਕੋਟ ਇਹਨੂੰ ਹੋਇਆ ਹੋਇਆ ਹੈ। ਇਹਦਾ ਰੇਟ ਹੈਗਾ ਜੀ ਸਾਢੇ ਚੌਵੀ ਲੱਖ ਰੁਪਇਆ।
ਹੈ। ਸਾਢੇ ਚੌਵੀ ਲੱਖ।
ਹਾਂਜੀ।
ਮਾਨਤਾਨ ਮੌਕੇ ਤੇ ਹੋ ਜੂ?
ਮਾਨਤਾਨ ਮੌਕੇ ਤੇ ਕਰਦੇ ਆ।
ਮੌਕੇ ਤੇ ਵਧੀਆ ਮਾਨਤਾਨ ਹੋ ਜੂ ਬਾਈ। ਸਾਢੇ ਚੌਵੀ ਲੱਖ ਦੇ ਵਿੱਚੋਂ ਪੰਜ ਲੱਖ ਰੁਪਈਆ ਡਾਊਨ ਪੇਮੈਂਟ ਬਹੁਤਾ।
ਹਾਂਜੀ, ਬਹੁਤ ਹੈ ਜੀ।
ਲੈ ਆਇਓ ਜੀ।
ਇਸ ਤੋਂ ਬਾਅਦ ਜੀ ਉੱਨੀ ਤੋਂ ਬਾਅਦ ਲੈ ਆਏ ਆ ਜੀ ਅਠਾਰਾਂ।
ਹੂੰ।
ਅਠਾਰਾਂ ਮਾਡਲ ਦਾ, ਪਹਿਲੇ ਨਾਂ ਦਾ, ਇੱਕ ਪੱਚੀ ਚੱਲਿਆ ਕੰਪਨੀ ਰਿਕਾਰਡ ਦੇ ਨਾਲ, ਤਿੰਨ ਪੁਆਇੰਟ ਦੋ ਫੋਰ ਬਾਈ ਫੋਰ ਆਟੋਮੈਟਿਕ। ਇਹ ਵੀ ਟੌਪ ਮਾਡਲ ਹੈ ਜੀ, ਨਵੇਂ ਟਾਇਰ, ਇੰਸ਼ੋਰੈਂਸ ਫੁੱਲ।
ਹੂੰ
ਤੁਸੀਂ ਦੇਖ ਸਕਦੇ ਹੋ, ਟੌਪ ਮਾਡਲ ਹੈ, ਵੱਡੀ ਸਨਰੂਫ ਵਾਲਾ। ਗੱਡੀ ਦੀ ਕੰਡੀਸ਼ਨ ਤੁਸੀਂ ਆਪਣੀ ਅੱਖੀ ਚੈੱਕ ਕਰੋ ਪਹਿਲਾਂ।
ਕਰੋ ਜੀ, ਇਹ ਵੀ ਸਭ ਤੋਂ ਟੌਪ ਮਾਡਲ ਫੋਰ ਬਾਈ ਫੋਰ।
ਸਭ ਤੋਂ ਟੌਪ ਮਾਡਲ।
ਤਿੰਨ ਪੁਆਇੰਟ ਦੋ ਆਟੋਮੈਟਿਕ।
ਹਾਂਜੀ।
ਮਾਡਲ ਦੋ ਹਜ਼ਾਰ ਅਠਾਰਾਂ ਤੇ ਕੰਡੀਸ਼ਨ ਬਾਈ ਜੀ ਇਹਦੀ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ।
ਹਾਂਜੀ।
ਤੇ ਇਹਦਾ ਕੀ ਰੇਟ ਆ?
ਇਹਦਾ ਜੀ ਸਾਢੇ ਬਾਈ ਲੱਖ ਰੁਪਇਆ।
ਸਾਢੇ ਬਾਈ ਲੱਖ, ਮਾਨਤਾਨ ਹੋ ਜੂ ਮੌਕੇ ਤੇ। ਚਾਰ ਪੰਜ ਲੱਖ ਰੁਪਈਆ ਲੈ ਕੇ ਆਉਣਾ ਇਹਦੇ ਵਾਸਤੇ, ਬਾਕੀ ਹੋ ਜੂਗਾ ਬਾਈ ਲੋਨ। ਅੱਗੇ ਵੀ ਤੋਹਫਾ ਹੀ ਖੜਾ ਤੁਹਾਡੇ ਵਾਸਤੇ, ਅਸੈਸਰੀ ਬਹੁਤ ਲੱਗੀ ਹੈ ਨਾ ਗੱਡੀ ਨੂੰ।
ਹਾਂਜੀ, ਇਹਨੂੰ ਢਾਈ ਤੋਂ ਤਿੰਨ ਲੱਖ ਦਾ ਸਮਾਨ ਲੱਗਾ ਜੀ। ਸਮਾਨ ਹੀ ਪਹਿਲਾਂ ਤੁਹਾਨੂੰ ਗਿਣਾ ਦਿੰਨੇ ਆ, ਗੱਡੀ ਦੀ ਗੱਲ ਬਾਅਦ ਚੋਂ ਕਰਦੇ ਆ। ਇਹ ਚ ਲੱਗਿਆ ਜੀ ਇੱਕ ਤਾਂ ਫੋਰਡ ਦੀ ਗ੍ਰਿਲ ਲੱਗੀ ਹੈ, ਫੌਗ ਲੈਂਪ ਆਫਟਰ ਮਾਰਕੀਟ, ਹੈਡਲਾਈਟਾਂ ਆਫਟਰ ਮਾਰਕੀਟ ਤੇ ਮੇਨ ਚੀਜ਼ ਜਿਹੜੀ ਗੱਡੀ ਦੀ ਹੈਗੀ ਹੈ, ਇੱਧਰ ਆਓ, ਨਜ਼ਰ ਮਰਾਈਏ ਤੁਹਾਨੂੰ, ਅਲੋਏ ਵੀਲ ਚੈੱਕ ਕਰੋ। ਲੱਖ ਤੋਂ ਡੇਢ ਲੱਖ ਦੇ ਮੈਂਜ਼ਰੀ ਦੇ ਅਲੋਏ ਲੱਗੇ ਆ।
ਇਹ ਬਾਈ ਇੰਚੀ ਹੈ ਇਹ?
ਇਹ ਬਾਈ ਇੰਚੀ ਹੈ ਜੀ।
ਬਾਈ ਇੰਚੀ,
ਹਾਂਜੀ, ਗੱਡੀ ਦੇ ਪਿੱਛੇ ਵੀ ਆਫਟਰ ਮਾਰਕੀਟ ਲਾਈਟਾਂ ਲੱਗੀਆਂ ਹੋਈਆਂ।
ਦਿਖਾ ਬਾਈ।
ਤੁਸੀਂ ਚੈੱਕ ਕਰੋ ਜਰਾ।
ਤੇ ਇਹਦੇ ਬਾਰੇ ਦੱਸੋ, ਕਿੰਨਾ ਮਾਡਲ ਆ?
ਇਹ ਜੀ ਸਤਾਰਾਂ ਮਾਡਲ ਹੈ, ਪਹਿਲੇ ਨਾਂ ਦਾ ਹੀ ਹੈ ਜੀ ਇਹ ਵੀ, top model ਤਿੰਨ ਪੁਆਇੰਟ ਦੋ ਟਾਈਟੇਨੀਅਮ ਪਲੱਸ ਫੋਰ ਬਾਈ ਫੋਰ। ਆ ਲਾਈਟਾਂ ਚੈੱਕ ਕਰੋ ਜੀ, ਇੰਡੇਵਰ ਲੱਗਿਆ। ਆ ਲਾਈਟਾਂ ਤੁਸੀਂ ਇੱਧਰ ਗੱਡੀ ਨੂੰ ਨਜ਼ਰ ਮਾਰੋ, ਦੇਖੋ ਫਰਕ ਤੁਹਾਨੂੰ ਲੱਗ ਜਾਊਗਾ ਪਤਾ।
ਹਾਂ
ਤੇ ਇਹ ਅੰਮ੍ਰਿਤਸਰ ਨੰਬਰ ਗੱਡੀ ਹੈ, ਪਹਿਲੇ ਨਾਂ ਦੀ ਗੱਡੀ ਹੈ ਜੀ। ਇਹ ਤੁਹਾਨੂੰ ਦੇ ਦਿਆਂਗੇ ਜੀ ਸਾਢੇ ਸਤਾਰਾਂ ਲੱਖ ਰੁਪਏ ਦਾ।
ਸਾਢੇ ਸਤਾਰਾਂ ਲੱਖ ਦੇ ਵਿੱਚ ਸਤਾਰਾਂ ਮਾਡਲ ਫੋਰ ਬਾਈ ਫੋਰ ਤਿੰਨ ਪੁਆਇੰਟ ਦੋ ਆਟੋਮੈਟਿਕ, ਪਹਿਲੇ ਨਾਂ ਦਾ ਉਹ ਵੀ।
ਆ ਚੈੱਕ ਕਰੋ ਕੰਡੀਸ਼ਨ।
ਕਰੋ ਜੀ ਚੈੱਕ। ਆਹ ਰੇਟ ਦੇ ਵਿੱਚ ਨਹੀਂ ਲੱਭਣਾ ਬਾਈ। ਜਿਹੜੇ ਵੀਰ ਨੂੰ ਚਾਹੀਦਾ ਫਟਾਫਟ ਕਾਲ ਕਰ ਲਿਓ, ਬਾਅਦ ਦੇ ਵਿੱਚ ਫਿਰ ਵੀਰ ਕਹਿੰਦੇ ਹੁੰਦੇ ਨੇ ਯਾਰ ਅਸੀਂ ਲੈਣੀ ਸੀ ਗੱਡੀ। ਤੇ ਇਹਦੀ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹਦੀ ਵੀ ਉਹੀ ਲਾ ਕੇ ਚਲੋ ਤੁਸੀਂ ਪੰਜ ਤੋਂ ਛੇ ਲੱਖ ਡਾਊਨ ਪੇਮੈਂਟ।
ਪੰਜ ਤੋਂ ਛੇ ਲੱਖ ਰੁਪਇਆ ਲੈ ਆਇਓ, ਬਾਕੀ ਹੋ ਜਾਊਗਾ ਲੋਨ।
ਹਾਂਜੀ।
ਤੇ ਅੱਗੇ ਬਾਈ ਜੀ ਤੁਹਾਨੂੰ ਆਈ ਟਵੰਟੀ ਦੇਣੀ ਆ ਕਾਰ, ਆ ਖੜੀ ਹੈ, ਜਲੰਧਰ ਨੰਬਰ, ਦੱਸਿਓ ਵੀਰੇ।
ਇਹ ਹੈਗੀ ਹੈ ਜੀ ਉੱਨੀ ਮਾਡਲ ਦੀ ਮੈਗਨਾ ਪਲੱਸ, ਪਚਵੰਜਾ ਹਜ਼ਾਰ, ਸਿਰਫ ਪਚਵੰਜਾ ਹਜ਼ਾਰ ਚੱਲੀ, ਪਹਿਲੇ ਨਾਂ ਦੀ ਮੈਨੂਅਲ ਗੱਡੀ ਹੈ ਜੀ।
ਠੀਕ ਹੈ।
ਸਮਾਨ ਗੱਡੀ ਨੂੰ ਲੱਗਿਆ ਕਾਫੀ ਵਧੀਆ। ਇੱਧਰ ਚੈੱਕ ਕਰੋ ਤੁਸੀਂ ਅਲੋਏ ਵੀਲ, ਅਲੋਏ ਵੀਲ ਦੇ ਨਾਲ ਨਾਲ ਤੁਹਾਨੂੰ ਮਿਲਣਗੇ ਜੀ ਲੈਦਰ ਸੀਟ ਕਵਰ ਜਿਹੜੇ ਜੈਨੂਅਨ ਹੁੰਡਈ ਦੇ ਪਏ ਹੋਏ ਆ, ਚੈੱਕ ਕਰੋ ਜਰਾ।
ਹੂੰ ਇਹ ਪੈਟਰੋਲ ਆ ਕਿ ਡੀਜ਼ਲ ਆ?
ਇਹ ਪੈਟਰੋਲ ਹੈ ਜੀ।
ਪੈਟਰੋਲ ਦੀ।
ਹਾਂਜੀ।
ਠੀਕ ਹੈ।
ਮੈਗਨਾ ਪਲੱਸ।
ਉੱਨੀ ਮਾਡਲ।
ਉੱਨੀ ਮਾਡਲ, ਬੈਂਕ ਮੈਨੇਜਰ ਦੀ ਗੱਡੀ ਹੈ ਜੀ, ਸਿਰਫ ਪਚਵੰਜਾ ਹਜ਼ਾਰ ਚੱਲੀ ਹੈ। ਜਿੱਥੇ ਮਰਜ਼ੀ ਲਿਜਾ ਕੇ ਗੱਡੀ ਚੈੱਕ ਕਰੋ। ਸਭ ਤੋਂ ਵੱਡਾ ਤੋਹਫਾ ਆਹ ਦੇਖੋ ਜੀ, ਡਿੱਕੀ ਖੋਲ ਕੇ।
ਕੀ ਬਾਤ ਹੈ,
J B L ਦੇ- ਤੇ ਨਾਲ ਸਪੀਕਰ ਤੇ ਨਾਲ ਵੂਫਰ।
ਕੀ ਬਾਤ ਹੈ, ਠੀਕ ਹੈ ਵੀਰੇ।
ਇਹ ਨਾਲ ਹੀ ਮਿਲਣਾ ਜੋ ਹੈਗਾ, ਇਹ ਨਹੀਂ ਵੀ ਦਿਖਾਤਾ ਮੁੜ ਕੇ ਲਾ ਲਿਆ, ਉਹ ਕੰਮ ਨਹੀਂ ਹੋਣਾ। ਬਹੁਤ ਹੀ ਛੋਟਾ ਜਿਹਾ ਰੇਟ ਰੱਖਿਆ ਜੀ ਇਹਦਾ, ਪੰਜ ਪੈਂਹਠ ਮੰਗਦੇ ਆ, ਪੰਜ ਲੱਖ ਚਾਲੀ ਹਜ਼ਾਰ ਦੀ ਤੁਹਾਨੂੰ ਇਹ ਗੱਡੀ ਅਸੀਂ ਦੇ ਦੇਵਾਂਗੇ, ਜਿਹੜਾ ਵੀ ਭਾਈ ਦੀ ਵੀਡੀਓ ਦੇਖ ਕੇ
ਪੰਜ ਲੱਖ ਚਾਲੀ ਹਜ਼ਾਰ ਦੀ ਗੱਡੀ ਮਿਲ ਜੂ, ਲੱਖ ਕੁ ਰੁਪਈਆ ਮਿਨੀਮਮ ਲੈ ਆਇਓ ਡਾਊਨ ਪੇਮੈਂਟ ਦਾ, ਬਾਕੀ ਹੋ ਜੂਗਾ ਲੋਨ ਬਾਈ। ਤੇ ਅੱਗੇ ਨਵੀਂ ਸ਼ੇਪ ਵਾਲੀ ਕਾਰ ਖੜੀ ਆ। ਉਹ ਬਸ ਬਸ।
ਨਵੀਂ ਸ਼ੇਪ ਵਾਲੀ ਸਵਿਫਟ ਖੜੀ ਆ, ਦੱਸਿਓ ਵੀਰੇ।
ਇਹ ਭਾਜੀ ਦੋ ਹਜ਼ਾਰ ਪੱਚੀ ਮਾਡਲ ਹੈ, ਪਹਿਲੇ ਨਾਂ ਦੀ ਗੱਡੀ ਹੈ, ਸਿਰਫ ਵੀਹ ਦਿਨ ਪੁਰਾਣੀ ਹੈ ਜੀ, ਸਿਰਫ ਔਰ ਸਿਰਫ ਵੀਹ ਦਿਨ।
ਹੂੰ
ਜਿਹਨੇ ਏਜੰਸੀ ਜਾਣਾ ਹੈ ਨਾ ਜਾਓ, ਆਹ ਵਾਲੀ ਗੱਡੀ ਆ ਕੇ ਲੈ ਜਾਓ।
ਕੀ ਬਾਤ ਹੈ।
ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ। ਗੱਡੀ ਦੀਆਂ ਖੂਬੀਆਂ ਤੁਹਾਨੂੰ ਮੈਂ ਆਪ ਹੀ ਗਿਣਾ ਦਿੰਦਾ।
ਹੂੰ
ਪਹਿਲਾਂ ਤਾਂ ਇਹਦੇ ਅਲੋਏ ਚੈੱਕ ਕਰੋ, ਸੋਲਾਂ ਇੰਚੀ ਦੇ ਵਿਕਟਰ ਦੇ ਅਲੋਏ, ਬਿਲਕੁਲ ਬ੍ਰੈਂਡ ਨਿਊ ਟਾਇਰ, ਵੀਹ ਦਿਨ ਪੁਰਾਣੀ ਗੱਡੀ ਹੈ ਸਿਰਫ।
ਹੂੰ
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਡਾਇਮੰਡ ਕੱਟ ਮਿਊਜ਼ਿਕ ਪਲੇਅਰ ਲੱਗਾ ਜੀ।
ਹੂੰ
ਉਸ ਤੋਂ ਬਾਅਦ ਇਹਨੂੰ ਅਪਗ੍ਰੇਡਡ ਜਿਹੜੇ ਆ ਸਪੀਕਰ ਸਾਰੇ ਇਹਦੇ ਆਫਟਰ ਮਾਰਕੀਟ ਅਪਗ੍ਰੇਡ ਹੋਏ ਹੋਏ ਆ, ਆਵਾਜ਼ ਬਹੁਤ ਹੀ ਲਾਊਡ ਹੈ ਕਾਰ ਦੀ।
ਠੀਕ ਹੈ।
ਤੇ ਉਸ ਤੋਂ ਬਾਅਦ ਜੀ ਆਹ ਚੈੱਕ ਕਰੋ, ਡਿੱਕੀ ਦੇ ਵਿੱਚ ਫੇਰ ਤੋਂ ਤੋਹਫਾ।
ਪਾਇਨੀਅਰ, ਕੀ ਬਾਤ ਹੈ,
ਇਹ ਦੀਵਾਲੀ ਦੇ ਗਿਫਟ ਹੀ ਨੇ ਜਿਹੜੇ ਆਪਾਂ ਵੰਡ ਰਹੇ ਆ। ਚੈੱਕ ਕਰੋ, ਇਹਨ ਤੁਹਾਨੂੰ ਇਹਦਾ ਮਿਊਜ਼ਿਕ ਸਿਸਟਮ ਵੀ ਮੈਂ ਸੁਣਾ ਦਿੰਦਾ ਵਾਂ। ਆ ਸਪੋਇਲਰ ਵੀ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਲੱਗਾ ਹੋਇਆ।
ਲੱਗਿਆ ਹੋਇਆ।
ਇਹ ਇਹ ਡੂਅਲ ਟੋਨ ਭਾਜੀ ਕਰਾਈ ਹੋਈ ਹੈ, ਕਰਾਈ ਹੋਈ ਹੈ।
ਇਹ ਡਿਊਲ ਟੋਨ ਦੇ ਵਿੱਚ ਹੀ ਹੈ ਜਾਂ ਕਰਾਹੀ ਕਰਾਈ ਹੋਈ ਹੈ?
ਨਾਲ ਇਹਦੇ ਤੁਹਾਨੂੰ ਆ ਵੀ ਮੈਚਿੰਗ ਮਿਲਣਗੇ।
ਠੀਕ ਹੈ, ਬਿਲਕੁਲ।
ਤੁਹਾਨੂੰ ਮੈਂ ਇਹਦਾ ਇੱਕ ਵਾਰ ਸਾਊਂਡ ਸਿਸਟਮ ਤੁਹਾਨੂੰ ਸੁਣਾ ਦਿੰਦਾ ਵਾਂ। ਸੁਣੋ ਜੀ ਇਹਦਾ ਮਿਊਜ਼ਿਕ ਸਿਸਟਮ, ਇਹ ਵੀ ਨਾਲ ਹੀ ਦੇਣਾ ਜੀ।
ਬਹੁਤ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਬਾਈ ਜੀ, ਮੈਂ ਕਹਿੰਦਾ ਸਵਾਦ ਹੋ ਜੂ, ਧੰਨ ਧੰਨ ਹੋ ਜੂਗੀ। ਤੇ ਬਾਈ ਇਹਦਾ ਨੰਬਰ ਕਿੱਥੋਂ ਦਾ?
ਇਹ ਨੰਬਰ ਭਾਜੀ ਇਹ ਦੇ ਤੁਸੀਂ ਦੇਖ ਸਕਦੇ ਹੋ, ਵੀਹ ਦਿਨ ਪੁਰਾਣੀ ਗੱਡੀ ਹੈ, ਇਹ ਨੰਬਰ ਨਹੀਂ ਲੱਗਾ, ਪਰ ਨੰਬਰ ਜਲੰਧਰ ਦਾ ਤੁਹਾਨੂੰ ਲੱਗ ਕੇ ਮਿਲੇਗਾ।
ਲੱਗਿਆ ਨਹੀਂ ਹਲੇ।
ਵੀਹ ਦਿਨ ਪੁਰਾਣੀ, ਹਜ਼ਾਰ ਕਿਲੋਮੀਟਰ ਚੱਲੀ, ਦੋ ਹਜ਼ਾਰ ਪੱਚੀ ਸਵਿਫਟ ਐਲ ਐਕਸ ਆਈ ਤੇ ਦੋ ਤੋਂ ਢਾਈ ਲੱਖ ਦਾ ਸਮਾਨ ਜਿਹੜਾ ਨਾਲ ਹੀ ਤੁਹਾਨੂੰ ਮਿਲਣਾ।
ਠੀਕ ਹੈ। ਹੂੰ
ਗਾਹਕ ਨੂੰ ਲਾ ਲਓ ਤੁਸੀਂ ਅੱਠ ਤੋਂ ਸਵਾ ਅੱਠ ਦੀ ਇਹ ਗੱਡੀ ਪੈ ਗਈ ਹੈ ਜੀ।
ਪੈ ਗਈ ਆ।
ਇਹ ਗੱਡੀ ਅਸੀਂ ਤੁਹਾਨੂੰ ਦੇ ਦਾਂਗੇ ਜੀ ਸਿਰਫ ਔਰ ਸਿਰਫ ਸਾਢੇ ਛੇ ਲੱਖ ਰੁਪਏ ਦੀ, ਬਾਕੀ ਮੌਕੇ ਤੇ ਮਾਨਤਾਨ ਕਰ ਦੇਵਾਂਗੇ।
ਕੀ ਬਾਤ ਹੈ। ਸਾਢੇ ਛੇ ਲੱਖ ਦੇ ਵਿੱਚੋਂ ਬਾਈ ਮੌਕੇ ਤੇ ਮਾਨਤਾਨ ਹੋ ਜੂ, ਤੇ ਆਹ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਗੱਡੀ ਨਹੀਂ ਮਿਲਣੀ, ਜਿੱਥੇ ਮਰਜ਼ੀ ਫਿਰ ਲਓ, ਸਿਰਫ ਵੀਹ ਦਿਨ ਪੁਰਾਣੀ। ਤੇ ਡਾਊਨ ਪੇਮੈਂਟ ਇਹਦੀ ਕਿੰਨੀ?
ਇਹਦੀ ਭਾਜੀ ਭਾਵੇਂ ਲੱਖ ਰੁਪਇਆ ਦੇ ਦਿਓ ਡਾਊਨ ਪੇਮੈਂਟ ਬਸ।
ਲੱਖ ਰੁਪਇਆ ਲਿਆਇਓ, ਬਾਕੀ ਹੋ ਜਾਊਗਾ ਲੋਨ। ਜੀ ਅੱਗੇ ਆ ਗਈ Honda ਦੀ ਅਮੇਜ਼ ਕਾਰ ਆਟੋਮੈਟਿਕ ਗੇਅਰ ਦੇ ਵਿੱਚ, ਦੱਸਿਓ ਵੀਰੇ।
ਇਹ ਭਾਜੀ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਨਿਕਲੀ ਪੱਚੀ ਚ ਹੈ ਕੰਪਨੀਓਂ, ਫਸਟ ਓਨਰ ਦੀ ਕਾਰ ਹੈ ਜੀ, ਲੋਕਲ ਜਲੰਧਰ ਦਾ ਨੰਬਰ ਹੈ, ਟੌਪ ਮਾਡਲ ਗੱਡੀ ਹੈ, Z X ਪੈਟਰੋਲ ਆਟੋਮੈਟਿਕ, ਚੱਲੀ ਸਿਰਫ ਦਸ ਹਜ਼ਾਰ।
ਹੂੰ ਠੀਕ ਹੈ, ਕੀ ਬਾਤ ਹੈ।
ਤੇ ਕਾਰ ਦਾ ਕਲਰ ਤੁਸੀਂ ਦੇਖ ਸਕਦੇ ਹੋ ਜੀ, B M W five series ਚ ਆਂਦਾ ਜੀ, ਸੇਮ ਕਲਰ, ਉਹੀ ਕਲਰ ਤੁਹਾਨੂੰ ਅੱਜ ਅਸੀਂ Honda Amaze ਚ ਦੇ ਦਿਆਂਗੇ।
ਹੂੰ
ਗੱਡੀ ਦੀ ਤੁਸੀਂ ਗ੍ਰੇਸ ਚੈੱਕ ਕਰ ਸਕਦੇ ਹੋ, ਇੰਟੀਰੀਅਰ ਚੈੱਕ ਕਰੋ, ਪਲਾਸਟਿਕ ਵਗੈਰਾ ਕੁਝ ਵੀ ਨਹੀਂ ਉਤਰਿਆ, ਪੁਸ਼ ਬਟਨ ਸਟਾਰਟ ਗੱਡੀ ਹੈ।
ਟੌਪ ਮਾਡਲ ਆ, ਸਭ ਤੋਂ ਟੌਪ ਮਾਡਲ ਗੱਡੀ ਹੈ। ਇਦੋਂ ਉੱਪਰ ਅਮੇਜ਼ ਦੇ ਵਿੱਚ ਬਾਈ ਜੀ ਟੌਪ ਕੋਈ ਆਉਂਦਾ ਨਹੀਂ ਹੈਗਾ।
ਹਾਂਜੀ, ਤੇ ਇਹਦੇ 'ਚ ਸਾਰੇ ਫੀਚਰ ਤੁਹਾਨੂੰ ਮਿਲਣਗੇ।
ਤੇ ਇਹਦੇ ਵਿੱਚ ਸਾਰੇ ਫੀਚਰ ਆ ਗਏ।
ਤੇ ਪਹਿਲਾਂ ਤਾਂ ਜੀ ਮੰਗਦੇ ਸੀਗੇ ਪੈਸੇ ਜ਼ਿਆਦਾ, ਪਰ G S T ਕਾਰਨ ਹੁਣ ਅਸੀਂ ਮੰਗਦੇ ਹਾਂ ਜੀ ਸਾਢੇ ਨੌ ਲੱਖ ਰੁਪਇਆ, ਤੇ ਸਿਰਫ ਦੇ ਦੇਵਾਂਗੇ ਸਵਾ ਨੌ ਲੱਖ ਰੁਪਏ ਦੀ।
ਸਵਾ ਨੌ ਲੱਖ ਦੀ ਗੱਡੀ ਮਿਲ ਜੂ, ਸਵਾ ਕੁ ਲੱਖ ਰੁਪਈਆ ਲੈ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ।
ਹਾਂਜੀ ਹਾਂਜੀ।
Guru Nanak Motors Jalandhar ਸ਼ਹਿਰ, ਸਕਰੀਨ ਤੇ ਚੱਲਦੇ ਨੇ ਨੰਬਰ। ਤੇ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਉਹਦਾ ਵੱਖਰਾ ਰਿਗਾਰਡ ਕੀਤਾ ਜਾਊ। ਸੋ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ, ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਜੀ।